ਮੈਂ ਨਾ ਇੱਕ ਪਿੱਛੇ ਜਿਹਾ ਵੀਡੀਓ ਦੇਖੀ ਸੀ, ਉਹ 'ਚ ਕਿਹਾ ਸੀਗਾ ਭਈ ਜਦੋਂ ਤੁਹਾਡੀ ਬੇਟੀ ਦੀ ਵਿਦਾਈ ਹੁੰਦੀ ਹੈ ਜਾਂ ਤੁਹਾਡੀ ਬੇਟੀ ਵਿਆਹ ਤੋਂ ਬਾਅਦ ਛੱਡ ਕੇ ਦੂਜੇ ਘਰ ਜਾਂਦੀ ਹੈ, ਤਾਂ ਉਹਦਾ ਜ਼ਿਆਦਾ ਦੁੱਖ ਮਾਂ ਨੂੰ ਹੁੰਦਾ ਹੈ, ਜ਼ਿਆਦਾ ਘਾਟਾ ਮਾਂ ਨੂੰ ਪੈਂਦਾ ਹੈ। ਚਲੋ ਮੰਨਦਾ ਹਾਂ ਵੀ ਘਾਟਾ ਪੈਂਦਾ ਹੈ ਮਾਂ ਨੂੰ, ਮਾਂ ਨਾਲ ਸਾਂਝ ਜ਼ਿਆਦਾ ਹੁੰਦੀ ਹੈ, ਪਰ ਦੁੱਖ ਪਿਓ ਅਤੇ ਮਾਂ ਨੂੰ ਇੱਕੋ ਜਿਹਾ ਹੁੰਦਾ ਹੈ। ਹਾਂ, ਬਾਪ ਆਪਣੀਆਂ ਭਾਵਨਾਵਾਂ ਨੂੰ ਚੰਗੀ ਤਰ੍ਹਾਂ ਪ੍ਰਗਟ ਨਹੀਂ ਕਰ ਸਕਦਾ ਜਾਂ ਝਿਜਕਦਾ ਰਹਿੰਦਾ ਹੈ, ਕਿਉਂਕਿ ਮਾਵਾਂ ਜਿਹੜੀਆਂ ਹੈ ਉਹ ਆਪਣੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ ਹੈ ਉਹ ਬਹੁਤ ਖੁੱਲ੍ਹੇ ਤਰੀਕੇ ਨਾਲ ਪ੍ਰਗਟ ਕਰ ਦਿੰਦੀਆਂ ਹੈ ਅਤੇ ਲੋਕਾਂ ਨੂੰ ਦੂਰੋਂ ਲੱਗਦਾ ਹੈ ਵੀ ਦੁੱਖ ਜ਼ਿਆਦਾ ਮਾਂ ਨੂੰ ਹੈ, ਪਰ ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਘਾਟਾ ਹੋ ਸਕਦਾ ਵੀ ਮਾਵਾਂ ਨੂੰ ਜ਼ਿਆਦਾ ਪਿਆ ਹੋਵੇ ਕਿਉਂਕਿ ਮਾਵਾਂ ਨਾਲ ਸਾਂਝ ਜ਼ਿਆਦਾ ਨਹੀਂ, ਪਰ ਦੁੱਖ ਦੋਹਾਂ ਨੂੰ ਬਰਾਬਰ ਹੁੰਦਾ ਹੈ। ਮੇਰਾ ਨਾਂ Babbu Panesar ਹੈ, ਇਹ ਮੇਰਾ ਇੰਟਰਨੈਟ ਦਾ ਨਾਮ ਹੈ, ਵੈਸੇ ਪੱਕਾ ਨਾਮ ਮੇਰਾ ਦਵਿੰਦਰ ਸਿੰਘ ਹੈ। ਮੇਰੇ ਚੈਨਲ ਦਾ ਨਾਮ Panesar ਹੈ। ਇਸ ਤਰ੍ਹਾਂ ਦੇ ਨੋਰਮਲ ਜਿਹੇ ਵਿਸ਼ੇ, ਹਲਕੇ ਫੁਲਕੇ ਵਿਸ਼ਿਆਂ 'ਤੇ ਮੈਂ ਵੀਡੀਓ ਅਕਸਰ ਬਣਾਉਂਦਾ ਰਹਿੰਦਾ ਹੈ। ਚੱਲਦੀਆਂ ਨਹੀਂ ਚੱਲਦੀਆਂ ਇਹ ਵੱਖਰੀ ਗੱਲ ਹੈ, ਪਰ ਜੇ ਤੁਹਾਨੂੰ ਵਧੀਆ ਲੱਗਦੀਆਂ ਹੈ ਨਾ ਤਾਂ ਇਹਨੂੰ ਤੁਸੀਂ like, share ਜਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਧੀ ਹੋਵੇ ਪੁੱਤ ਹੋਵੇ ਇੱਕੋ ਬਰਾਬਰ ਹੈ। ਧੀਆਂ ਵੀ ਪੂਰਾ ਪੜ੍ਹ ਕੇ ਪੜ੍ਹ ਲਿਖ ਕੇ ਜ਼ਮਾਨੇ ਦੇ ਬਿਲਕੁਲ ਬਰਾਬਰ ਚੱਲਦੀਆਂ, ਨੌਕਰੀ ਕਰਦੀਆਂ, ਸਭ ਕੁਛ ਕਰਦੀਆਂ ਜੋ ਅੱਜ ਕੱਲ੍ਹ ਮੁੰਡੇ ਕਰਦੇ ਹੈ। ਹਾਂ, ਜਿਹੜਾ ਉਹੀ ਪੁਰਾਣੀ ਸੋਚ ਲੈ ਕੇ ਬੈਠਾ ਹੈ ਉਹਦਾ ਔਖਾ ਹੈ, ਉਹਨੂੰ ਦੁਬਾਰਾ ਸੋਚਣਾ ਚਾਹੀਦਾ ਹੈ ਇਸ ਗੱਲ ਬਾਰੇ ਵੀ ਬਰਾਬਰ ਹੈ ਸਾਰੇ। ਧੀਆਂ ਬਾਰੇ ਤਾਂ ਬਹੁਤ ਗਾਣੇ ਬਣੇ ਹੋਏ ਹੈ ਸੱਭਿਆਚਾਰ 'ਚ ਸਾਡੇ। ਧੀਆਂ ਨੂੰ ਪਰਾਇਆ ਧਨ ਵੀ ਕਿਹਾ ਜਾਂਦਾ ਹੈ, ਇਹਨੂੰ ਜੱਗ ਦੀ ਰੀਤ ਵੀ ਕਹੀ ਹੈ ਵੀ ਧੀਆਂ ਤੋਰਨੀਆਂ ਹੀ ਪੈਣੀਆਂ ਹੈ। ਬਹੁਤ ਤਰ੍ਹਾਂ ਦੇ ਗਾਣੇ ਹੈ, ਪਰ ਹੁਣ ਸਮਾਂ ਬਦਲ ਗਿਆ, ਹੁਣ ਤਾਂ ਪੁੱਤ ਵੀ ਤੋਰਨੇ ਪੈਂਦੇ ਹੈ। ਪੁੱਤ ਵੀ ਕਾਫੀ ਸਾਲਾਂ ਬਾਅਦ ਵਾਪਸ ਆਉਂਦੇ ਆ, ਕਮਾਈਆਂ ਕਰਕੇ ਵਾਪਸ ਆਉਂਦੇ ਆ। ਪੁੱਤਾਂ ਲਈ ਵੀ ਬਹੁਤ ਗਾਣੇ ਹੁਣ ਬਣ ਗਏ ਆ। ਜਿੱਦਾਂ ਜ਼ਮਾਨਾ ਚੱਲਦਾ ਹੈ ਉਹਦੇ ਹਿਸਾਬ ਨਾਲ ਤੁਹਾਡੇ ਸੱਭਿਆਚਾਰ ਦੇ ਵਿੱਚ ਤੁਹਾਡੇ ਗਾਣੇ ਬਣਦੇ ਰਹਿੰਦੇ ਆ। ਹੁਣ ਇਹ ਧੀਆਂ ਬਾਰੇ ਗਾਣਾ ਪਿਛਲੇ ਸਾਲ ਗਾਇਆ ਸੀ ਰਾਜਵੀਰ ਜਵੰਦੇ ਨੇ, ਜਿਨ੍ਹਾਂ ਦੀ ਹੁਣੇ ਹੀ ਕੁਛ ਦਿਨ ਪਹਿਲਾਂ ਡੈਥ ਹੋ ਗਈ ਹੈ ਅਤੇ ਬੜੀ ਮੰਦਭਾਗੀ ਘਟਨਾ ਹੈ। ਬਹੁਤ ਸੋਹਣਾ ਗਾਣਾ ਗਾਇਆ ਸੀ, ਬਹੁਤ ਵਧੀਆ ਕਲਾਕਾਰ ਸੀ ਅਤੇ ਬਹੁਤ ਦੁੱਖ ਦੀ ਗੱਲ ਹੈ।
ਚਲੋ ਅਸੀਂ ਮੁੜ ਉਸੇ ਵਿਸ਼ੇ 'ਤੇ ਆਉਂਦੇ ਹਾਂ। ਅਸੀਂ ਗੱਲ ਕਰ ਰਹੇ ਸੀ ਦੁੱਖ ਦੀ, ਧੀਆਂ ਦਾ ਦੁੱਖ ਵੀ ਕਿਹਨੂੰ ਕਿੰਨਾ ਕੁ ਲੱਗਦਾ ਹੈ। ਜਿਹੜਾ ਮੇਰਾ ਕੰਮ ਹੈ, ਮੇਰਾ ਵੀਡੀਓ ਐਡੀਟਿੰਗ ਦਾ ਕੰਮ ਹੈ ਅਤੇ ਮੇਰੇ ਕੰਮ ਦੇ ਵਿੱਚ ਸੱਤਰ ਕੁ ਪਰਸੈਂਟ ਮੇਰਾ ਵਿਆਹਾਂ ਦਾ ਕੰਮ ਆਉਂਦਾ ਹੈ ਮੇਰੇ ਕੋਲ। ਅਤੇ ਮੈਂ ਨਾ ਅਕਸਰ ਡੋਲੀਆਂ ਜਦੋਂ ਐਡਿਟ ਕਰਦਾ ਹੁੰਦਾ ਹੈ, ਮੈਂ ਦੇਖਦਾ ਵੀ ਪਹਿਲਾਂ ਜਦੋਂ ਵੀਡੀਓ ਚੱਲ ਰਹੀ ਹੁੰਦੀ ਹੈ, ਮੇਨ ਖੁਸ਼ੀ ਵਾਲਾ ਟਾਈਮ ਹੁੰਦਾ, ਮੈਂ ਕਹਿੰਦਾ ਵੀ ਯਾਰ ਇਹ ਬੰਦਾ ਬਾਪੂ ਇਹ ਰੋਏਗਾ ਨਹੀਂ, ਮਤਲਬ ਇੱਦਾਂ ਲੱਗਦਾ ਜਿੱਦਾਂ ਸਟਰੋਂਗ ਹੁੰਦਾ ਬੰਦਾ ਕਾਫੀ। ਪਰ ਜਦ doli ਆਉਂਦੀ ਹੈ, ਬਾਪ ਦੇ ਆਪ ਮੁਹਾਰੇ ਹੰਝੂ ਨਿਕਲ ਜਾਂਦੇ ਹੈ। ਰੋਂਦੇ ਦੇਖੇ ਮੈਂ ਬਾਪ ਡੋਲੀਆਂ 'ਤੇ। ਮਾਵਾਂ ਵੀ ਰੋਂਦੀਆਂ ਚਲੋ, ਪਰ ਬਾਪੂ ਵੀ ਰੋਂਦੇ ਦੇਖੇ ਹੈ। ਸੋ ਮੈਂ ਇੱਕ ਗੱਲ ਤੁਹਾਨੂੰ ਸੁਣਾਉਣਾ ਹੈ। ਇੱਕ ਨਾ ਮੇਰੇ ਕੋਲ ਪਿੱਛੇ ਜਿਹਾ ਪ੍ਰੋਗਰਾਮ ਆਇਆ ਸੀ, ਇੱਕ ਰਾਜਨੀਤਿਕ ਬੰਦਾ ਸੀ, ਕੋਈ ਕਾਫੀ ਤਕੜਾ ਬੰਦਾ, ਮਤਲਬ ਕਹਿ ਸਕਦੇ ਅਮੀਰ ਬੰਦਾ, ਕਰੋੜਾਪਤੀ। ਉਹਦੀ ਬੇਟੀ ਦਾ ਵਿਆਹ ਸੀਗਾ। ਮੈਂ ਸੋਚਦਾ ਸੀ ਵੀ ਇਹਨੇ ਰੋਣਾ ਨਹੀਂ ਹੈਗਾ, ਮੈਂ ਕਿਹਾ ਇਹਨੇ ਇਹਨੀ ਫੋਰਮੈਲਿਟੀ ਜਿਹੀ ਕਰਨੀ ਆ, ਬੰਦੇ ਤਕੜੇ ਆ। ਪਰ ਜਦੋਂ doli ਦਾ ਟਾਈਮ ਆਇਆ ਨਾ, ਤਾਂ ਜਿੱਦਾਂ ਉਹ ਰੋਇਆ, ਮੈਂ ਹੈਰਾਨ ਹੈ। ਮਾਂ ਹਜੇ ਘੱਟ ਰੋਈ, ਪਰ ਬਾਪੂ ਬਹੁਤ ਰੋਇਆ, ਜਿੱਦਾਂ ਉਹਦਾ ਪਿਆਰ ਬਹੁਤ ਹੋਏਗਾ ਬੇਟੀ ਨਾਲ। ਵੀਡੀਓ ਐਡੀਟਿੰਗ ਕਰਦੇ ਸਮੇਂ ਨਾ ਮੈਂ ਖੁਦ ਭਾਵੁਕ ਹੋ ਗਿਆ, ਮੇਰੇ ਨਾ ਮੇਰੇ ਵੀ ਹੰਝੂ ਨਿਕਲ ਗਏ। ਕਈ ਵਾਰੀ ਹੁੰਦਾ ਇੱਦਾਂ, ਇੱਕ ਉਸ ਟਾਈਮ ਗਾਣਾ ਇਹੋ ਜਿਹਾ ਲੱਗਿਆ ਹੁੰਦਾ, ਇੱਕ ਸੀਨ ਇਹੋ ਜਿਹਾ ਚੱਲ ਰਹੇ ਹੁੰਦੇ। ਉਹ ਜਦੋਂ doli ਜਾ ਰਹੀ ਸੀ ਨਾ, ਤਾਂ ਖਿੜਕੀ ਬੇਟੀ ਨੇ ਖੋਲ੍ਹ ਲਈ, ਸ਼ੀਸ਼ਾ ਥੱਲੇ ਉਤਾਰ ਲਿਆ, ਤਾਂ ਉਹ ਹੱਥ ਫੜਿਆ ਸੀ ਉਹਨੇ ਬੇਟੀ ਦਾ ਅਤੇ ਹੱਥ ਚੁੰਮ ਰਿਹਾ ਸੀ ਅਤੇ ਰੋ ਰਿਹਾ ਸੀ। ਬਹੁਤ ਹੀ ਜ਼ਿਆਦਾ ਭਾਵੁਕ ਸੀਨ ਸੀ। ਉਸ ਮੂਮੈਂਟਸ ਜਿਹੜੇ ਕੈਪਚਰ ਕੀਤੇ ਆ ਫੋਟੋਗ੍ਰਾਫਰ ਨੇ, ਉਹ ਸ਼ਾਬਾਸ਼ ਸ਼ਾਬਾਸ਼ ਦਾ ਹੱਕਦਾਰ ਹੈ, ਜਿਹੜੇ ਇੰਨੇ ਵਧੀਆ ਮੂਮੈਂਟਸ ਕੈਪਚਰ ਕਰਦੇ ਆ ਨਾ। ਬਹੁਤ ਫੋਟੋਗ੍ਰਾਫਰ ਅੰਦਰ ਉਹਨਾਂ ਦੀ ਹੁੰਦਾ ਹੈ ਵੀ ਕ੍ਰੀਏਟੀਵਿਟੀ ਵੀ ਇਹ ਚੀਜ਼ ਸਾਨੂੰ ਕੈਪਚਰ ਕਰਨੀ ਚਾਹੀਦੀ, ਉਹ ਸ਼ਾਬਾਸ਼ ਦਾ ਹੱਕਦਾਰ ਹੈ। ਮੇਰਾ ਮਤਲਬ ਇੱਦਾਂ ਐਕਸਪੀਰੀਅੰਸ ਹੁੰਦੇ ਰਹੇ, ਉਹ ਤੋਂ ਬਾਅਦ ਨਜ਼ਰੀਆ ਬੰਦੇ ਦਾ ਬਦਲਦਾ ਰਹਿੰਦਾ ਹੈ। ਮੈਂ ਸੋਚਦਾ ਵੀ ਬੇਟੀ ਦੀ ਵਿਦਾਈ ਦਾ ਦੁੱਖ ਅਮੀਰ ਨੂੰ ਵੀ ਇੰਨਾ ਹੀ ਹੁੰਦਾ, ਗਰੀਬ ਨੂੰ ਵੀ ਇੰਨਾ ਹੀ ਹੁੰਦਾ, ਚਾਹੇ ਕਰੋੜਾਪਤੀ ਅਮੀਰ ਹੋਵੇ, ਚਾਹੇ ਬਿਲਕੁਲ ਗਰੀਬ ਹੋਵੇ। ਅਤੇ ਮਰਦ ਨੂੰ ਵੀ ਉਨਾ ਹੀ ਹੁੰਦਾ, ਔਰਤ ਨੂੰ ਵੀ ਉਨਾ ਹੁੰਦਾ, ਮਾਂ ਨੂੰ ਵੀ ਉਨਾ ਹੀ ਹੁੰਦਾ, ਪਿਓ ਨੂੰ ਵੀ ਉਨਾ ਹੀ ਹੁੰਦਾ, ਸਭ ਨੂੰ ਬਰਾਬਰ ਹੁੰਦਾ, ਜਿਨੀ ਜਿਨ੍ਹਾਂ ਦਾ ਪਿਆਰ ਹੁੰਦਾ। ਪਹਿਲੀ ਗੱਲ ਇਹ ਵੀ ਹੈ ਦਿਲੋਂ। ਸਾਡੇ ਸਮਾਜ ਦੇ ਵਿੱਚ ਨਾ ਜਿਹੜਾ ਬਾਪ ਹੁੰਦਾ ਹੈ, ਉਹਨੂੰ ਸਖਤ ਦਿਖਾਇਆ ਜਾਂਦਾ ਹੈ, ਮਾਂ ਨੂੰ ਨਰਮ ਦਿਖਾਇਆ ਜਾਂਦਾ ਹੈ, ਪਰ ਬਾਪ ਕਈ ਜ਼ਿੰਮੇਵਾਰੀਆਂ 'ਚ ਉਲਝਿਆ ਹੁੰਦਾ ਹੈ।
ਇਸ ਕਰਕੇ ਉਹ ਆਪਣੀਆਂ ਦਿਲੀ ਭਾਵਨਾਵਾਂ ਉਸ ਤਰੀਕੇ ਨਾਲ ਵਿਅਕਤ ਨਹੀਂ ਕਰ ਸਕਦਾ ਜਿਸ ਤਰ੍ਹਾਂ ਮਾਂ ਕਰ ਸਕਦੀ ਹੈ, ਕਿਉਂਕਿ ਮਾਂ ਬੇਟੀ ਨਾਲ ਨਾ ਹਰ ਗੱਲ ਸਾਂਝੀ ਕਰ ਲੈਂਦੀ ਹੈ। ਉਹ ਇੱਕ ਜਿੱਦਾਂ ਸਹੇਲੀਆਂ ਦੀਆਂ ਤਰ੍ਹਾਂ ਹੁੰਦੀਆਂ ਹੈ, ਉਹ ਹਰ ਗੱਲ ਆਪਣੀ ਦੱਸ ਦਿੰਦੀ ਹੈ ਇੱਕ ਦੂਜੇ ਨੂੰ। ਇਸੇ ਕਰਕੇ ਨਾ ਮਾਂ ਨੇੜੇ ਹੁੰਦੀ ਹੈ ਬੇਟੀ ਦੇ ਜ਼ਿਆਦਾ। ਹੁੰਦਾ ਤਾਂ ਪਿਓ ਵੀ ਹੈ, ਪਰ ਜੋ ਗੱਲ ਮਾਂ ਦੀ ਹੁੰਦੀ ਹੈ ਉਹ ਪਿਓ ਲਈ ਮੁਸ਼ਕਲ ਹੋ ਜਾਂਦੀ ਹੈ ਬਣਾਉਣੀ। ਵੈਸੇ ਵੀ ਨਾ ਆਪਣੇ ਬੱਚਿਆਂ ਦੇ ਨਾਲ ਦੋਸਤ ਬਣ ਕੇ ਰਹਿਣਾ ਚਾਹੀਦਾ, ਜਿੰਨਾ ਕੁ ਕੋਸ਼ਿਸ਼ ਹੋ ਸਕੇ, ਜਿੰਨਾ ਕੁ ਦੋਸਤ ਬਣ ਸਕੇ। ਸਾਨੂੰ ਪਤਾ ਹੋਣਾ ਚਾਹੀਦਾ ਕਿ ਬੱਚਿਆਂ ਦੇ ਦੋਸਤ ਕਿਹੜੇ ਹੈ, ਕਿਹਨਾਂ ਦੋਸਤਾਂ ਦੇ ਨਾਲ ਇਹ ਰਹਿੰਦਾ ਹੈ, ਰਹਿੰਦੀ ਹੈ। ਬੱਚਿਆਂ ਦੇ ਨਾਲ ਹਰ ਗੱਲ ਸਾਂਝੀ ਕਰਨੀ ਜ਼ਰੂਰੀ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ। ਪਹਿਲਾਂ ਤਾਂ ਜਿਹੜਾ ਲੰਘ ਗਿਆ ਟਾਈਮ ਲੰਘ ਗਿਆ, ਪਹਿਲਾਂ ਤਾਂ ਹੁਣ ਤਾਂ ਟੀਚਰ ਵੀ ਜਿਹੜੇ ਆ ਨਾ ਉਹ ਵੀ ਦੋਸਤਾਂ ਵਾਂਗ ਰਹਿੰਦੇ ਆ ਸਕੂਲਾਂ ਦੇ ਵਿੱਚ। ਪਹਿਲਾਂ ਤਾਂ ਟੀਚਰ ਇੰਨਾ ਨੇੜੇ ਨਹੀਂ ਸੀ ਹੁੰਦੇ, ਡੰਡੇ ਬਹੁਤ ਪੈਂਦੇ ਹੁੰਦੇ ਸੀ, ਘਰਦਿਆਂ ਕੋਲ ਵੀ ਛਿੱਤਰ ਬਹੁਤ ਪੈਂਦੇ ਹੁੰਦੇ ਸੀ। ਹੁਣ ਸਮਾਂ ਕੁਛ ਹੋਰ ਹੈ। ਜ਼ਿੰਦਗੀ ਦੇ ਵਿੱਚ ਕੀ ਹੋਣਾ ਇਹ ਤਾਂ ਰਹੱਸ ਹੈ, ਇੱਕ ਮਿਸਟਰੀ ਹੈ। ਇਹ ਮੈਂ ਸੋਚਦਾ ਹਾਂ ਜ਼ਿੰਦਗੀ ਬਹੁਤ ਬੜੀ ਮਿਸਟਰੀ ਹੈ, ਅੱਗੇ ਕੀ ਹੋਣਾ ਨਹੀਂ ਪਤਾ। ਜਿਹੜੇ ਮਰਜ਼ੀ ਜੋਤਸ਼ੀ ਨੂੰ ਪੁੱਛ ਲਓ, ਕੁਛ ਵੀ ਹੈ, ਇੱਕ ਦੋ ਉਹਨਾਂ ਦੇ ਤੁੱਕੇ ਚੱਲ ਜਾਂਦੇ ਹੋਣਗੇ, ਪਰ ਬਾਕੀ ਜ਼ਿੰਦਗੀ ਸਾਰਾ ਮਿਸਟਰੀ ਹੈ। ਅੱਗੇ ਕਿਆ ਹੋਣਾ ਕੁਛ ਨਹੀਂ ਪਤਾ। ਬੱਚਿਆਂ ਨੇ ਕੀ ਕਰਨਾ ਅੱਗੇ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੋਏਗੀ, ਤੁਸੀਂ ਨਹੀਂ ਦੱਸ ਸਕਦੇ। ਹਾਂ, ਤੁਸੀਂ ਚੰਗਾ ਸੋਚ ਸਕਦੇ ਹੋ, ਪਰ ਅੱਗੇ ਕੀ ਹੋਣਾ ਹੈ ਇਹ ਕਿਸੇ ਨੂੰ ਨਹੀਂ ਪਤਾ। ਅਸੀਂ ਚੰਗੇ ਹੋਣ ਦੀ ਅਰਦਾਸ ਕਰ ਸਕਦੇ ਹਾਂ, ਅਸੀਂ ਆਪਣੇ ਬੀਤੇ ਪਲਾਂ, ਜਿਹੜੇ ਵਧੀਆ ਪਲ ਹੈ ਉਹ ਯਾਦ ਕਰ ਸਕਦੇ ਹਾਂ, ਉਹੀ ਯਾਦ ਕਰਨੇ ਚਾਹੀਦੇ। ਵਰਤਮਾਨ 'ਚ ਚੰਗੇ ਕੰਮ ਕਰਨੇ ਚਾਹੀਦੇ ਆ, ਕੋਸ਼ਿਸ਼ ਕਰੋ ਜਿੰਨੇ ਚੰਗੇ ਕਰ ਸਕੋ। ਅਤੇ ਜਿਹੜਾ ਭਵਿੱਖ ਹੈ ਉਹ ਅਸੀਂ ਜਿਹੜੇ ਚੰਗੇ ਕੰਮ ਕੀਤੇ ਹੈ ਉਹਦਾ ਵਧੀਆ ਫਲ ਦੀ ਆਸ ਕਰ ਸਕਦੇ ਹਾਂ। ਭਵਿੱਖ ਇਹੀ ਹੁੰਦਾ, ਭਵਿੱਖ ਦੇ ਵਿੱਚ ਜਿਹੜੇ ਤੁਸੀਂ ਹੁਣ ਕੰਮ ਕਰ ਰਹੇ ਵਰਤਮਾਨ 'ਚ, ਉਹਨਾਂ ਦਾ ਹੀ ਫਲ ਮਿਲਣਾ ਹੈ। ਉਹ ਆਸ ਕਰ ਸਕਦੇ ਵੀ ਫਲ ਮਿਲ ਜਾਵੇ। ਅੱਛਾ, ਬੀਤੇ ਨੂੰ ਯਾਦ ਕਰਦਿਆਂ ਮੈਂ ਤੁਹਾਨੂੰ ਦੱਸਾਂ, ਮੈਂ ਨਾ ਆਪਣੇ ਬੇਟਾ ਅਤੇ ਬੇਟੀ ਇਹਨਾਂ ਦੇ ਬਚਪਨ ਦੀਆਂ ਸਾਰੀਆਂ ਸ਼ਰਾਰਤਾਂ ਰਿਕਾਰਡ ਕੀਤੀਆਂ ਆ ਕੈਮਰਿਆਂ 'ਚ। ਇਹ ਵੀ ਦੇਖ ਕੇ ਹੱਸਦੇ ਹੁੰਦੇ ਆ ਜਦੋਂ ਦੇਖਦੇ ਹੁੰਦੇ ਆ ਨਾ ਕਿ ਅਸੀਂ ਇੱਦਾਂ ਕਰਦੇ ਸੀ, ਅਸੀਂ ਇੱਦਾਂ ਕਰਦੇ ਸੀ। ਦੇਖੋ, ਬੱਚੇ ਨਾ ਰੱਬ ਦਾ ਰੂਪ ਹੁੰਦੇ ਆ, ਜਾਂ ਛੋਟੇ ਜਿਹੇ ਹੁੰਦੇ ਆ ਤਾਂ ਕਿੰਨੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਦੇ ਆ।
ਉਹ ਪਿਆਰੀਆਂ ਪਿਆਰੀਆਂ ਗੱਲਾਂ ਨਾ ਸੁਣ ਕੇ ਸਕੂਨ ਮਿਲਦਾ। ਜਿੱਦਾਂ ਤੁਹਾਨੂੰ ਰੱਬ ਦਾ ਨਾਮ ਲੈ ਕੇ ਸਕੂਨ ਮਿਲਦਾ ਨਾ, ਇੱਦਾਂ ਬੱਚਿਆਂ ਦੀਆਂ ਪਿਆਰੀਆਂ ਪਿਆਰੀਆਂ ਗੱਲਾਂ ਸੁਣ ਕੇ ਸਕੂਨ ਮਿਲਦਾ ਹੈ। ਮੈਂ ਨਾ ਤੁਹਾਨੂੰ ਦੋ ਕੁ ਕਲਿੱਪ ਦਿਖਾਉਣਾ ਹੈ, ਮੈਂ ਜ਼ਿਆਦਾ ਨਹੀਂ ਦਿਖਾਣੇ, ਫੇਰ ਦਿਖਾਊਂਗਾ ਕਿਤੇ ਦੁਬਾਰਾ, ਕਿਤੇ ਵੀਡੀਓ ਦੁਬਾਰਾ ਇਹ ਬੱਚਿਆਂ ਦੇ ਆਪਣੇ ਵਾਲੀ ਵੀਡੀਓ ਜ਼ਰੂਰ ਦਿਖਾਊਂਗਾ, ਦੇਖਿਓ।
ਤੂੰ ਇੱਥੇ ਬੈਠ। ਹੋਰ ਲੈ ਲਵਾਂ? ਹਾਂ ਪਾਪਾ, ਤੁਹਾਨੂੰ ਮੇਰੇ ਇਕੱਲੇ ਦੀ ਬਣਾਓ, ਮੈਂ ਹੋਰ ਲੈਣ ਕੇ ਆਉਂਦਾ ਸੀ।
ਤੇਰਾ ਨਾਂ ਕੀ ਹੈ?
ਮੋਕ।
ਅਨਮੋਲ ਕੌਰ।
ਮੋਕਾ।
ਬੋਲ।
ਨਹੀਂ ਨਹੀਂ, ਕੋਈ ਗਈ ਕੋਈ ਗੋਗਾ ਦਾ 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 ਬਣਾ ਦਿਆ ਤੂੰ ਦਾ ਦਾ ਨਹੀਂ ਨਹੀਂ। ਆਨੂ ਮਿਆ ਕਹਾਂ ਗਏ ਜੱਦੀ ਤਮ। ਹਾਥੀ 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 ਨਾ ਦਿਆ ਤੂੰ ਦਾ ਦਾ।
ਹੱਥ ਗੰਦੇ ਹੁੰਦੇ।
ਓਏ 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 ਚਾਚੀ, ਓਏ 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 ਓਏ।
ਸੋ ਇਹੀ ਸੀਗੀ ਵੀਡੀਓ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਵੇਗੀ। ਮੇਰਾ ਥੋੜ੍ਹੇ ਤੁਹਾਨੂੰ ਦੱਸਿਆ ਵੀ ਮੇਰੇ ਟੌਪਿਕ ਜਿਹਾ ਅਲੱਗ ਜਿਹੇ ਹੁੰਦੇ ਆ ਅਤੇ ਵਿਊ ਵੀ ਮੇਰੇ ਉਨੇ ਕੁ ਹੀ ਹੁੰਦੇ ਆ। ਚਲੋ ਮੈਂ ਸਿਰਫ ਆਪਣੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ, ਆਪਣੇ ਜੋ ਵਿਚਾਰ ਹੁੰਦੇ ਆ, ਉਹੀ ਦੱਸਦਾ ਹੁੰਦਾ ਹੈ। ਮੇਰੀਆਂ ਵੀ ਮੈਮਰੀਜ਼ ਹੈ, ਰਿਕਾਰਡ ਹੁੰਦੀਆਂ YouTube 'ਤੇ ਉੱਤੇ, ਅਤੇ ਮੈਂ ਵੀ ਕੋਸ਼ਿਸ਼ ਕਰਦਾ ਜ਼ਿੰਦਗੀ ਵਧੀਆ ਵਧੀਆ ਮਤਲਬ ਵਧੀਆ ਕੰਮ ਕਰਨ ਦੀ ਮੈਂ ਕੋਸ਼ਿਸ਼ ਕਰਦਾ ਰਹਿੰਦਾ ਹੈ। ਗਲਤੀਆਂ ਹਰੇਕ ਬੰਦੇ ਤੋਂ ਹੋ ਜਾਂਦੀਆਂ, ਇਹ ਜ਼ਰੂਰੀ ਨਹੀਂ ਹੈਗਾ ਬੰਦਾ ਹੰਡਰਡ ਪਰਸੈਂਟ ਪਰਫੈਕਟ ਕੋਈ ਨਹੀਂ ਹੁੰਦਾ, ਹੋਣਾ ਵੀ ਨਹੀਂ ਚਾਹੀਦਾ। ਥੋੜ੍ਹੀ ਬਹੁਤੀਆਂ ਖਾਮੀਆਂ ਹੋਣੀਆਂ ਚਾਹੀਦੀਆਂ, ਨਹੀਂ ਤਾਂ ਹੰਕਾਰ ਹੋਣਾ ਸ਼ੁਰੂ ਹੋ ਜਾਂਦਾ ਜਿਹੜਾ ਹੰਡਰਡ ਪਰਸੈਂਟ ਪਰਫੈਕਟ ਵੀ ਮੈਂ ਪਰਫੈਕਟ ਹੈ। ਚਲੋ ਇਹ ਛੱਡੋ, ਅਤੇ ਵੀਡੀਓ ਕਿੱਦਾਂ ਦੀ ਲੱਗੀ ਦੱਸਿਓ, ਅਤੇ ਚੈਨਲ ਨੂੰ ਜੇ ਸਬਸਕ੍ਰਾਈਬ ਕਰ ਸਕਦੇ ਜ਼ਰੂਰ ਕਰ ਲਿਓ ਸਬਸਕ੍ਰਾਈਬ, ਸ਼ੇਅਰ ਜੇ ਕਰ ਸਕਦੇ ਤਾਂ ਸ਼ੇਅਰ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ, ਦੇਖਦੇ ਹਾਂ ਕਿੱਥੇ ਕਿਆ ਹੋਣਾ ਅੱਗੇ, ਹੁਣ ਕੁਛ ਨਹੀਂ ਕਹਿ ਸਕਦੇ। ਕਿਤੇ ਟਰੈਵਲ ਵੀ ਕਰ ਸਕਦੇ ਹਾਂ, ਇੱਦਾਂ ਵੀ ਵੀਡੀਓ ਬਣਾ ਸਕਦਾ, ਕੁਛ ਨਹੀਂ ਪਤਾ ਮੈਨੂੰ, ਹੈ ਨਾ। ਅਤੇ ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।